ਹਰ ਰੋਜ਼ ਜਿਹੜਾ ਪੰਜਾਬ ਨੂੰ ਖਤਮ ਕੀਤਾ ਜਾ ਰਿਹਾ, ਪੰਜਾਬ ਦਾ ਕੱਲਾ ਕੱਲਾ ਕਰਕੇ ਸਰੋਤ ਤੇ ਕੱਲਾ ਕੱਲਾ ਕਰਕੇ ਪੰਜਾਬ ਦੇ ਹਰ ਇੱਕ ਅਧਿਕਾਰ ਦੇ ਉੱਪਰ ਡਾਕਾ ਮਾਰਿਆ ਜਾ ਰਿਹਾ। ਪੰਜਾਬ ਤੋਂ ਪਾਣੀ, ਪੰਜਾਬ ਦੇ ਡੈਮ, ਪੰਜਾਬ ਦਾ ਚੰਡੀਗੜ੍ਹ, ਸਭ ਕੁਝ ਜਿਹੜਾ ਪੰਜਾਬ ਤੋਂ ਖੋਇਆ ਜਾ ਰਿਹਾ। ਜੇ ਨਵੇਂ ਡਾਕੇ ਦੀ ਆਪਾਂ ਗੱਲ ਕਰੀਏ, ਚੰਡੀਗੜ੍ਹ ਦੇ ਵਿੱਚ ਜਿਹੜੀ ਸਾਡੀ ਪੰਜਾਬ ਯੂਨੀਵਰਸਿਟੀ ਆ, ਜਿਹੜੀ ਸਾਡੀ ਪੰਜਾਬ ਦੀ ਯੂਨੀਵਰਸਿਟੀ ਆ, ਉਸ ਯੂਨੀਵਰਸਿਟੀ ਦੇ ਵਿੱਚੋਂ ਬਿਲਕੁਲ ਜਿਹੜਾ ਪੰਜਾਬ ਦਾ ਅਧਿਕਾਰ ਪਹਿਲਾਂ ਥੋੜਾ ਮੋਟਾ ਹੈਗਾ ਸੀ, ਉਹ ਵੀ ਖਤਮ ਕਰਕੇ ਮਾਰਿਆ, ਜਿਹੜਾ ਕਿ ਸੈਨੇਟ ਨੂੰ ਬਿਲਕੁਲ ਭੰਗ ਕਰਕੇ। ਹੁਣ ਜਿਹੜੀ ਇਹ ਲੜਾਈ ਆ, ਮੈਂ ਪੰਜਾਬ ਦੇ ਲੀਡਰਾਂ ਨੂੰ, ਪੰਜਾਬ ਦੀਆਂ ਪਾਰਟੀ ਨੂੰ ਬੇਨਤੀ ਕਰਦਾ, ਕੱਲਾ ਬਿਆਨ ਦੇ ਕੇ ਕੰਮ ਨਹੀਂ ਚੱਲਣਾ। ਮੇਰੇ ਸਾਡੇ ਪੰਜਾਬ ਦੇ ਜਿਹੜੇ ਸੱਥ ਦੇ ਨੌਜਵਾਨ ਨੇਗੇ, ਜਿਹੜਾ ਸਾਡਾ ਪ੍ਰਧਾਨ ਵੀ ਨੇ ਮੁੰਡੇ, ਸਾਰੇ ਆਗੂਆਂ ਨਾਲ ਮੇਰੀ ਗੱਲਬਾਤ ਹੋਈ ਆ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸੰਘਰਸ਼ ਇੰਨਾ ਕੁ ਤੇਜ਼ ਕਰਨਾ ਕਿ ਤਿੰਨ ਚਾਰ ਗੇਟ ਨੇ ਯੂਨੀਵਰਸਿਟੀ ਦੇ, ਤਿੰਨੇ ਚਾਰੇ ਗੇਟਾਂ ਨੂੰ ਜਿਹੜਾ ਜਿੰਦਾ ਮਾਰਿਆ ਜਾਊਗਾ। ਜਿੰਨਾ ਟਾਈਮ ਬਿਲਕੁਲ ਜਿਹੜੀ ਇਹ ਯੂਨੀਵਰਸਿਟੀ ਦੇ ਅਧਿਕਾਰ ਬਹਾਲ ਨਹੀਂ ਕੀਤੇ ਜਾਂਦੇ, ਓਨਾ ਟਾਈਮ ਸਾਨੂੰ ਤਕੜੇ ਹੋ ਕੇ ਸਭ ਨੂੰ ਅੰਦੋਲਨ ਲੜਨਾ ਪੈਣਾ। ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਰਾਜਨੀਤਿਕ ਲੀਡਰ, ਮੇਰੀ ਸਭ ਨੂੰ ਬੇਨਤੀ ਆ। ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਕਹਿਣਾ ਚਾਹਣਾ, ਭਰਾਵਾ, ਜਿਹੜਾ ਤੇਰਾ ਮੈਂ ਬਿਆਨ ਦੇਖ ਲਿਆ, ਕੱਲਾ ਬਿਆਨ ਦੇ ਕੇ ਹੁਣ ਕੰਮ ਨਹੀਂ ਚੱਲਣਾ। ਹੁਣ ਕੁਛ ਨਾ ਕੁਛ ਕਰਕੇ ਦਿਖਾਉਣਾ ਪੈਣਾ, ਪੰਜਾਬ ਲਈ ਲੜਨਾ ਪੈਣਾ, ਪੰਜਾਬ ਲਈ ਸਭ ਕੁਝ ਕਰਨਾ ਪੈਣਾ। ਇਸ ਕਰਕੇ ਕੋਈ ਵੀ ਜਿਹੜਾ ਕਿ ਐਡਾ ਕੁ ਸਾਡਾ ਚੰਡੀਗੜ੍ਹ ਦੇ ਵਿੱਚ ਅਧਿਕਾਰ ਖਤਮ ਹੈ, ਕਿਸੇ ਵੀ ਅਸੀਂ ਜਾ ਕੇ ਕਿਸੇ ਵੀ ਅਸੀਂ ਹੱਕ ਲਈ ਚੰਡੀਗੜ੍ਹ ਜਾ ਕੇ ਧਰਨਾ ਨਹੀਂ ਲਾ ਸਕਦੇ। ਇਹਨਾਂ ਨੇ ਸਾਨੂੰ ਹਰ ਪੱਖੋਂ, ਪਹਿਲਾਂ ਕਿਸਾਨੀ ਅੰਦੋਲਨ ਆ ਜਿਹੜਾ ਪਿੱਛੋਂ ਅਸੀਂ ਮੋਰਚਾ ਲੈ ਗਏ ਸੀ, ਉਹ ਉੱਥੇ ਇਹਨਾਂ ਨੇ ਖਤਮ ਕੀਤਾ। ਬੰਦੀ ਸਿੰਘਾਂ ਦਾ ਮੋਰਚੇ ਦੀ ਗੱਲ ਕਰੀਏ, ਇਸ ਕਰਕੇ ਹੁਣ ਮੂੰਹ ਤੋੜਵਾਂ ਜਿਹੜਾ ਜਵਾਬ ਸਾਨੂੰ ਸਾਰੇ ਪੰਜਾਬ ਨੂੰ ਦੇਣਾ ਚਾਹੀਦਾ। ਪੰਜਾਬ ਦੀ ਯੂਨੀਵਰਸਿਟੀ ਦੀ ਜਿਹੜੀ ਸੈਨੇਟ ਤੇ ਪੰਜਾਬ ਦੇ ਯੂਨੀਵਰਸਿਟੀ ਜਿਹੜੇ ਅਧਿਕਾਰ ਨੇ, ਸਾਨੂੰ ਸਾਰੇ ਅਧਿਕਾਰ ਬਹਾਲ ਕਰਨ ਲਈ ਸਾਨੂੰ ਤਕੜਾ ਜਿਹੜਾ ਮੋਰਚਾ ਹੁਣ ਤਕੜੇ ਹੋ ਕੇ ਜਿਹੜਾ ਵਿੱਢਣਾ ਪੈਣਾ। ਮੈਂ ਸਾਰੇ ਹੀ ਨੌਜਵਾਨਾਂ ਦੇ ਨਾਲ, ਸਾਰਿਆਂ ਦੇ ਅਸੀਂ ਨਾਲ ਆ, ਤਕੜੇ ਹੋ ਕੇ ਹੁਣ ਵੱਡਾ ਪ੍ਰੋਟੈਸਟ ਕਰਾਂਗੇ ਤੇ ਸਾਰੇ ਸਾਰੇ ਦੇ ਗੇਟ ਬੰਦ ਕਰਾਂਗੇ। ਤਕੜੇ ਹੋ ਜਾਓ ਪੰਜਾਬੀਓ। ਹਰ ਰੋਜ਼ ਜਿਹੜਾ ਪੰਜਾਬ ਨੂੰ ਖਤਮ ਕੀਤਾ ਜਾ ਰਿਹਾ, ਪੰਜਾਬ ਦਾ ਕੱਲਾ ਕੱਲਾ ਕਰਕੇ ਸਰੋਤ ਤੇ ਕੱਲਾ ਕੱਲਾ ਕਰਕੇ ਪੰਜਾਬ ਦੇ ਹਰ ਇੱਕ ਅਧਿਕਾਰ ਦੇ ਉੱਪਰ ਡਾਕਾ ਮਾਰਿਆ ਜਾ ਰਿਹਾ। ਪੰਜਾਬ ਤੋਂ ਪਾਣੀ, ਪੰਜਾਬ ਦੇ ਡੈਮ, ਪੰਜਾਬ ਦਾ ਚੰਡੀਗੜ੍ਹ, ਸਭ ਕੁਝ ਜਿਹੜਾ ਪੰਜਾਬ ਤੋਂ ਖੋਇਆ ਜਾ ਰਿਹਾ। ਜੇ ਨਵੇਂ ਡਾਕੇ ਦੀ ਆਪਾਂ ਗੱਲ ਕਰੀਏ, ਚੰਡੀਗੜ੍ਹ ਦੇ ਵਿੱਚ ਜਿਹੜੀ ਸਾਡੀ ਪੰਜਾਬ ਯੂਨੀਵਰਸਿਟੀ ਆ, ਜਿਹੜੀ ਸਾਡੀ ਪੰਜਾਬ ਦੀ ਯੂਨੀਵਰਸਿਟੀ ਆ, ਉਸ ਯੂਨੀਵਰਸਿਟੀ ਦੇ ਵਿੱਚੋਂ ਬਿਲਕੁਲ ਜਿਹੜਾ ਪੰਜਾਬ ਦਾ ਅਧਿਕਾਰ ਪਹਿਲਾਂ ਥੋੜਾ ਮੋਟਾ ਹੈਗਾ ਸੀ, ਉਹ ਵੀ ਖਤਮ ਕਰਕੇ ਮਾਰਿਆ, ਜਿਹੜਾ ਕਿ ਸੈਨੇਟ ਨੂੰ ਬਿਲਕੁਲ ਭੰਗ ਕਰਕੇ। ਹੁਣ ਜਿਹੜੀ ਇਹ ਲੜਾਈ ਆ, ਮੈਂ ਪੰਜਾਬ ਦੇ ਲੀਡਰਾਂ ਨੂੰ, ਪੰਜਾਬ ਦੀਆਂ ਪਾਰਟੀ ਨੂੰ ਬੇਨਤੀ ਕਰਦਾ, ਕੱਲਾ ਬਿਆਨ ਦੇ ਕੇ ਕੰਮ ਨਹੀਂ ਚੱਲਣਾ। ਮੇਰੇ ਸਾਡੇ ਪੰਜਾਬ ਦੇ ਜਿਹੜੇ ਸੱਥ ਦੇ ਨੌਜਵਾਨ ਨੇਗੇ, ਜਿਹੜਾ ਸਾਡਾ ਪ੍ਰਧਾਨ ਵੀ ਨੇ ਮੁੰਡੇ, ਸਾਰੇ ਆਗੂਆਂ ਨਾਲ ਮੇਰੀ ਗੱਲਬਾਤ ਹੋਈ ਆ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸੰਘਰਸ਼ ਇੰਨਾ ਕੁ ਤੇਜ਼ ਕਰਨਾ ਕਿ ਤਿੰਨ ਚਾਰ ਗੇਟ ਨੇ ਯੂਨੀਵਰਸਿਟੀ ਦੇ, ਤਿੰਨੇ ਚਾਰੇ ਗੇਟਾਂ ਨੂੰ ਜਿਹੜਾ ਜਿੰਦਾ ਮਾਰਿਆ ਜਾਊਗਾ।
ਜਿੰਨਾ ਟਾਈਮ ਬਿਲਕੁਲ ਜਿਹੜੀ ਇਹ ਯੂਨੀਵਰਸਿਟੀ ਦੇ ਅਧਿਕਾਰ ਬਹਾਲ ਨਹੀਂ ਕੀਤੇ ਜਾਂਦੇ, ਓਨਾ ਟਾਈਮ ਸਾਨੂੰ ਤਕੜੇ ਹੋ ਕੇ ਸਭ ਨੂੰ ਅੰਦੋਲਨ ਲੜਨਾ ਪੈਣਾ। ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਰਾਜਨੀਤਿਕ ਲੀਡਰ, ਮੇਰੇ ਸਭ ਨੂੰ ਬੇਨਤੀ ਆ। ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਕਹਿਣਾ ਚਾਹਣਾ, ਭਰਾਵਾ, ਜਿਹੜਾ ਤੇਰਾ ਮੈਂ ਬਿਆਨ ਦੇਖ ਲਿਆ, ਕੱਲਾ ਬਿਆਨ ਦੇ ਕੇ ਹੁਣ ਕੰਮ ਨਹੀਂ ਚੱਲਣਾ। ਹੁਣ ਕੁਛ ਨਾ ਕੁਛ ਕਰਕੇ ਦਿਖਾਉਣਾ ਪੈਣਾ, ਪੰਜਾਬ ਲਈ ਲੜਨਾ ਪੈਣਾ, ਪੰਜਾਬ ਲਈ ਸਭ ਕੁਝ ਕਰਨਾ ਪੈਣਾ। ਇਸ ਕਰਕੇ ਕੋਈ ਵੀ ਜਿਹੜਾ ਕਿ ਐਡਾ ਕੁ ਸਾਡਾ ਚੰਡੀਗੜ੍ਹ ਦੇ ਵਿੱਚ ਅਧਿਕਾਰ ਖਤਮ ਹੈ, ਕਿਸੇ ਵੀ ਅਸੀਂ ਜਾ ਕੇ ਕਿਸੇ ਵੀ ਅਸੀਂ ਹੱਕ ਲਈ ਚੰਡੀਗੜ੍ਹ ਜਾ ਕੇ ਧਰਨਾ ਨਹੀਂ ਲਾ ਸਕਦੇ। ਇਹਨਾਂ ਨੇ ਸਾਨੂੰ ਹਰ ਪੱਖੋਂ, ਪਹਿਲਾਂ ਕਿਸਾਨੀ ਅੰਦੋਲਨ ਆ ਜਿਹੜਾ ਪਿੱਛੋਂ ਅਸੀਂ ਮੋਰਚਾ ਲੈ ਗਏ ਸੀ, ਉਹ ਉੱਥੇ ਇਹਨਾਂ ਨੇ ਖਤਮ ਕੀਤਾ। ਬੰਦੀ ਸਿੰਘਾਂ ਦਾ ਮੋਰਚੇ ਦੀ ਗੱਲ ਕਰੀਏ, ਇਸ ਕਰਕੇ ਹੁਣ ਮੂੰਹ ਤੋੜਵਾਂ ਜਿਹੜਾ ਜਵਾਬ ਸਾਨੂੰ ਸਾਰੇ ਪੰਜਾਬ ਨੂੰ ਦੇਣਾ ਚਾਹੀਦਾ। ਪੰਜਾਬ ਦੀ ਯੂਨੀਵਰਸਿਟੀ ਦੀ ਜਿਹੜੀ ਸੈਨੇਟ ਤੇ ਪੰਜਾਬ ਦੇ ਯੂਨੀਵਰਸਿਟੀ ਜਿਹੜੇ ਅਧਿਕਾਰ ਨੇ, ਸਾਨੂੰ ਸਾਰੇ ਅਧਿਕਾਰ ਬਹਾਲ ਕਰਨ ਲਈ ਸਾਨੂੰ ਤਕੜਾ ਜਿਹੜਾ ਮੋਰਚਾ ਹੁਣ ਤਕੜੇ ਹੋ ਕੇ ਜਿਹੜਾ ਵਿੱਢਣਾ ਪੈਣਾ। ਮੈਂ ਸਾਰੇ ਹੀ ਨੌਜਵਾਨਾਂ ਦੇ ਨਾਲ, ਸਾਰਿਆਂ ਦੇ ਅਸੀਂ ਨਾਲ ਆ, ਤਕੜੇ ਹੋ ਕੇ ਹੁਣ ਵੱਡਾ ਪ੍ਰੋਟੈਸਟ ਕਰਾਂਗੇ ਤੇ ਸਾਰੇ ਸਾਰੇ ਦੇ ਗੇਟ ਬੰਦ ਕਰਾਂਗੇ। ਤਕੜੇ ਹੋ ਜਾਓ ਪੰਜਾਬੀਓ।